ਸਤਿ ਸ਼੍ਰੀ ਅਕਾਲ ਜੀ। ਗੁਰਬਚਨ ਸਿੰਘ ਜੀ, ਜੋ ਉਮਰ ਦੇ ਆਖਰੀ ਪੜਾਅ ਤੇ ਸਨ, ਘਰ ਦੇ ਇੱਕ ਕੋਨੇ ਵਿੱਚ ਚੁੱਪਚਾਪ ਬੈਠੇ ਸਨ। ਨੂੰਹ ਅਤੇ ਪੁੱਤਰ ਆਪੋ ਆਪਣੇ ਕੰਮਾਂ ਵਿੱਚ ਉਲਝੇ ਹੋਏ ਸਨ। ਨੂੰਹ ਨੇ ਝੁੰਝਲਾਹਟ ਨਾਲ ਕਿਹਾ, ਪਾਪਾ ਜੀ, ਉਹ ਬਿਰਧ ਆਸ਼ਰਮ ਵਾਲੇ ਆ ਰਹੇ ਹੋਣਗੇ। ਜੋ ਵੀ ਪੁੱਛਣਗੇ ਬਸ ਹਾਂ ਵਿੱਚ ਜਵਾਬ ਦੇਣਾ। ਜ਼ਿਆਦਾ ਬਹਿਸ ਕਰਨ ਦਾ ਸਮਾਂ ਨਹੀਂ ਹੈ ਮੇਰੇ ਕੋਲ। ਗੁਰਬਚਨ ਜੀ ਸ਼ਾਂਤ ਬੈਠੇ ਰਹੇ, ਆਪਣੀ ਨੂੰਹ ਦੀਆਂ ਕੜਵੀਆਂ ਗੱਲਾਂ ਨੂੰ ਸਹਿੰਦੇ ਹੋਏ। ਇੰਨੇ ਵਿੱਚ ਉਹਨਾਂ ਦਾ ਪੁੱਤਰ ਕਮਰੇ ਵਿੱਚੋਂ ਬਾਹਰ ਨਿਕਲਿਆ। ਪੁੱਤਰ ਸੁਣ, ਮੈਨੂੰ ਦਫ਼ਤਰ ਜਾਣਾ ਹੈ, ਪਿਤਾ ਜੀ ਨੂੰ ਤੂੰ ਸੰਭਾਲ ਲਵੀਂ। ਨੂੰਹ ਚਿੜਾ ਕੇ, ਮੈਨੂੰ ਵੀ ਜਾਣਾ ਹੈ, ਮੇਰੀ ਸਹੇਲੀ ਬਿਮਾਰ ਹੈ, ਵਿਚਾਰੀ ਬਹੁਤ ਪਰੇਸ਼ਾਨ ਹੈ, ਮੈਂ ਉਸ ਨੂੰ ਵੇਖਣ ਜਾ ਰਹੀ ਹਾਂ। ਦੋਵੇਂ ਆਪੋ ਆਪਣੀਆਂ ਗੱਲਾਂ ਕਹਿ ਕੇ ਇੱਕ ਦੂਜੇ ਨੂੰ ਜ਼ਿੰਮੇਵਾਰੀ ਦੇਣ ਦੀ ਕੋਸ਼ਿਸ਼ ਕਰ ਰਹੇ ਸਨ। ਗੁਰਬਚਨ ਸਿੰਘ ਜੀ ਆਪਣੀਆਂ ਅੱਖਾਂ ਵਿੱਚ ਹੰਝੂ ਲੁਕਾਉਂਦੇ ਹੋਏ ਇਹ ਚੁੱਪਚਾਪ ਵੇਖ ਰਹੇ ਸਨ। ਤਦੇ ਦਰਵਾਜ਼ੇ ਤੇ ਖੜਕਾਹਟ ਹੋਈ। ਦਰਵਾਜ਼ਾ ਖੋਲ੍ਹਣ ਤੇ ਇੱਕ ਨੌਜਵਾਨ ਕੁੜੀ ਅੰਦਰ ਆਈ। ਉਸ ਨੇ ਹੱਥ ਜੋੜ ਕੇ ਕਿਹਾ, ਸਤਿ ਸ਼੍ਰੀ ਅਕਾਲ, ਕੀ ਇਹ ਗੁਰਬਚਨ ਜੀ ਦਾ ਘਰ ਹੈ? ਪੁੱਤਰ ਨੇ ਪੁੱਛਿਆ। ਹਾਂ, ਪਰ ਤੁਸੀਂ ਕੌਣ ਹੋ? ਕੁੜੀ ਨੇ ਜਵਾਬ ਦਿੱਤਾ, ਮੈਂ ਬਿਰਧ ਆਸ਼ਰਮ ਤੋਂ ਆਈ ਹਾਂ ਗੁਰਬਚਨ ਸਿੰਘ ਜੀ ਨੂੰ ਲੈਣ ਲਈ। ਪੁੱਤਰ ਨੇ ਆਪਣੇ ਪਿਤਾ ਵੱਲ ਇਸ਼ਾਰਾ ਕੀਤਾ। ਉਹ ਕੁੜੀ ਗੁਰਬਚਨ ਸਿੰਘ ਜੀ ਨੂੰ ਸਤਿ ਸ਼੍ਰੀ ਅਕਾਲ ਕਰਕੇ ਉਹਨਾਂ ਦੇ ਕੋਲ ਬੈਠ ਗਈ। ਉਸ ਨੇ ਆਪਣਾ ਪਰਿਚੈ ਦਿੰਦੇ ਹੋਏ ਕਿਹਾ ਕਿ ਅੰਕਲ ਜੀ, ਮੈਂ ਤੁਹਾਡੇ ਮਿੱਤਰ ਰਾਧੇ ਸ਼ਿਆਮ ਰਾਏ ਦੀ ਧੀ ਹਾਂ। ਪਿਤਾ ਜੀ ਨੂੰ ਕੋਈ ਜ਼ਰੂਰੀ ਕੰਮ ਆ ਗਿਆ ਸੀ, ਇਸ ਲਈ ਉਹ ਨਹੀਂ ਆ ਸਕੇ। ਤਦੇ ਉਹਨਾਂ ਨੂੰ ਪਤਾ ਲੱਗਾ ਕਿ ਤੁਹਾਨੂੰ ਬਿਰਧ ਆਸ਼ਰਮ ਭੇਜਿਆ ਜਾ ਰਿਹਾ ਹੈ ਤਾਂ ਉਹ ਬਹੁਤ ਦੁਖੀ ਹਨ ਅਤੇ ਤੁਹਾਨੂੰ ਮਿਲਣ ਲਈ ਬੇਚੈਨ ਵੀ ਹਨ। ਉਹਨਾਂ ਨੇ ਮੈਨੂੰ ਭੇਜਿਆ ਹੈ ਤਾਂ ਜੋ ਮੈਂ ਤੁਹਾਨੂੰ ਪਿਤਾ ਜੀ ਕੋਲ ਆਸ਼ਰਮ ਲੈ ਜਾਵਾਂ। ਇਹ ਸੁਣ ਕੇ ਨੂੰਹ ਅਤੇ ਪੁੱਤਰ ਅਸਹਿਜ ਹੋ ਗਏ। ਨੂੰਹ ਨੇ ਕੁੜੀ ਨੂੰ ਉੱਪਰੋਂ ਹੇਠਾਂ ਤੱਕ ਵੇਖਿਆ ਅਤੇ ਤਿਰਸਕਾਰ ਭਰੇ ਸੁਰ ਵਿੱਚ ਕਿਹਾ, ਤੁਹਾਡੇ ਵਰਗੇ ਘੱਟ ਪੜ੍ਹੇ ਲਿਖੇ ਲੋਕ ਕੀ ਜਾਣਦੇ ਹੋ ਕਿ ਅਸੀਂ ਕਿਹੜੇ ਮਲਟੀਨੈਸ਼ਨਲ ਕੰਪਨੀ ਵਿੱਚ ਕੰਮ ਕਰਦੇ ਹਾਂ। ਸਾਡੇ ਕੋਲ ਕਿੰਨਾ ਕੰਮ ਹੁੰਦਾ ਹੈ। ਇਸੇ ਕਰਕੇ ਅਸੀਂ ਇਹਨਾਂ ਨੂੰ ਬਿਰਧ ਆਸ਼ਰਮ ਭੇਜ ਰਹੇ ਹਾਂ। ਪੁੱਤਰ ਵੀ ਕੁੜੀ ਤੇ ਤੰਜ ਕੱਸਣ ਲੱਗਾ, ਹਾਂ, ਅਸੀਂ ਤੁਹਾਡੇ ਵਰਗੇ ਫਾਲਤੂ ਨਹੀਂ ਹਾਂ। ਸਾਨੂੰ ਬਹੁਤ ਘੱਟ ਸਮਾਂ ਮਿਲਦਾ ਹੈ। ਹੁਣ ਅਸੀਂ ਇਹਨਾਂ ਦੀ ਸੇਵਾ ਕਰੀਏ ਜਾਂ ਆਪਣਾ ਕੰਮ ਕਰੀਏ। ਕੁੜੀ ਨੇ ਉਹਨਾਂ ਦੀਆਂ ਗੱਲਾਂ ਚੁੱਪਚਾਪ ਸੁਣੀਆਂ। ਉਹਨਾਂ ਦੀਆਂ ਗੱਲਾਂ ਖਤਮ ਹੋਣ ਤੋਂ ਬਾਅਦ ਉਸਨੇ ਹੌਲੀ ਜਿਹੇ ਕਿਹਾ, ਜੇ ਤੁਸੀਂ ਗੱਲ ਖਤਮ ਕਰ ਚੁੱਕੇ ਹੋ ਤਾਂ ਕੀ ਮੈਂ ਕੁਝ ਕਹਿ ਸਕਦੀ ਹਾਂ? ਪੁੱਤਰ ਨੇ ਚਿੜ ਕੇ ਕਿਹਾ, ਕਹਿਣਾ ਹੈ ਤਾਂ ਕਹੋ, ਪਰ ਜ਼ਿਆਦਾ ਲੈਕਚਰ ਨਾ ਦੇਣਾ। ਕੁੜੀ ਨੇ ਡੂੰਘੀ ਸਾਹ ਲਈ ਅਤੇ ਕਿਹਾ, ਤੁਹਾਨੂੰ ਪਤਾ ਹੈ ਮੈਂ ਕੌਣ ਹਾਂ? ਮੈਂ ਐਮ ਬੀ ਏ ਕੀਤੀ ਹੈ ਅਤੇ ਜਿੱਥੋਂ ਮੈਂ ਐਮ ਬੀ ਏ ਕੀਤੀ ਹੈ ਉਹ ਟੌਪ ਆਫ ਯੂਨੀਵਰਸਿਟੀ ਵਿੱਚ ਆਉਂਦੀ ਹੈ।
ਮੈਂ ਤਿੰਨ ਸਾਲ ਤੱਕ ਇੱਕ ਮੋਟੀਵੇਸ਼ਨਲ ਕੰਪਨੀ ਵਿੱਚ ਕੰਮ ਕੀਤਾ ਹੈ, ਪਰ ਉਹ ਨੌਕਰੀ ਛੱਡ ਦਿੱਤੀ ਹੈ ਕਿਉਂਕਿ ਉੱਥੇ ਮੈਨੂੰ ਸਕੂਨ ਨਹੀਂ ਮਿਲ ਰਿਹਾ ਸੀ। ਇਹ ਸੁਣ ਕੇ ਨੂੰਹ ਅਤੇ ਪੁੱਤਰ ਇੱਕ ਪਲ ਲਈ ਹੱਕੇ-ਬੱਕੇ ਰਹਿ ਗਏ। ਕੁੜੀ ਨੇ ਅੱਗੇ ਕਿਹਾ, ਪਰ ਇਹ ਸਭ ਛੱਡੋ, ਮੈਂ ਤੁਹਾਨੂੰ ਕੁਝ ਹੋਰ ਦੱਸਣਾ ਚਾਹੁੰਦੀ ਹਾਂ। ਤੀਹ ਸਾਲ ਪਹਿਲਾਂ ਇੱਕ ਜੋੜਾ ਅਨਾਥ ਆਸ਼ਰਮ ਵਿੱਚ ਆਇਆ ਸੀ। ਉਹਨਾਂ ਨੇ ਉੱਥੇ ਇੱਕ ਬੱਚੇ ਨੂੰ ਗੋਦ ਲਿਆ। ਉਸ ਬੱਚੇ ਨੂੰ ਨਾ ਸਿਰਫ਼ ਘਰ ਦਿੱਤਾ, ਸਗੋਂ ਇੱਕ ਪਹਿਚਾਣ ਅਤੇ ਪਿਆਰ ਵੀ ਦਿੱਤਾ। ਪੁੱਤਰ ਪਰੇਸ਼ਾਨ ਹੋ ਕੇ ਬੋਲਿਆ, ਤੁਸੀਂ ਇਹ ਸਭ ਕਿਉਂ ਕਹਿ ਰਹੇ ਹੋ? ਤੁਹਾਡਾ ਕੀ ਮਤਲਬ ਹੈ? ਕੁੜੀ ਨੇ ਉਸ ਦੀਆਂ ਅੱਖਾਂ ਵਿੱਚ ਵੇਖ ਕੇ ਕਿਹਾ, ਪਤਾ ਹੈ ਉਸ ਬੱਚੇ ਦਾ ਨਾਮ ਕੀ ਸੀ? ਉਸ ਦਾ ਨਾਮ ਹੈ ਜਤਿੰਦਰ। ਇਹ ਸੁਣਦਿਆਂ ਹੀ ਪੁੱਤਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਇੱਕਦਮ ਪਿੱਛੇ ਹਟਦੇ ਹੋਏ ਲੜਖੜਾਉਣ ਲੱਗਾ। ਪੁੱਤਰ ਦਾ ਦਿਮਾਗ ਝਣਝਣਾਉਣ ਲੱਗਾ। ਉਹ ਮੈਂ ਮੈਂ ਹਾਂ, ਕੁੜੀ ਨੇ ਡੂੰਘੀ ਆਵਾਜ਼ ਵਿੱਚ ਕਿਹਾ। ਤੁਸੀਂ ਜਿਨ੍ਹਾਂ ਨੂੰ ਬਿਰਧ ਆਸ਼ਰਮ ਭੇਜ ਰਹੇ ਹੋ, ਉਹ ਉਹੀ ਇਨਸਾਨ ਹਨ ਜਿਨ੍ਹਾਂ ਨੇ ਤੁਹਾਨੂੰ ਅਨਾਥ ਆਸ਼ਰਮ ਤੋਂ ਲਿਆ ਕੇ ਇੱਕ ਪਿਤਾ ਦਾ ਨਾਮ ਦਿੱਤਾ, ਇੱਕ ਮਾਂ ਦਾ ਪਿਆਰ ਦਿੱਤਾ ਅਤੇ ਤੁਸੀਂ ਅੱਜ ਉਹਨਾਂ ਨਾਲ ਅਜਿਹਾ ਕਰ ਰਹੇ ਹੋ। ਪੁੱਤਰ ਨੇ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੀ ਹਾਲਤ ਖਰਾਬ ਹੋ ਚੁੱਕੀ ਸੀ। ਉਸ ਨੇ ਚੱਕਰ ਖਾ ਕੇ ਡਿੱਗਦੇ ਹੋਏ ਕਿਹਾ, ਇਹ ਕਿਵੇਂ ਹੋ ਸਕਦਾ ਹੈ? ਮੈਨੂੰ ਤਾਂ ਕਦੇ ਦੱਸਿਆ ਹੀ ਨਹੀਂ ਗਿਆ। ਉਸ ਦੀ ਘਰਵਾਲੀ ਨੇ ਉਸ ਨੂੰ ਸਹਾਰਾ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੇ ਗੁੱਸੇ ਵਿੱਚ ਉਸ ਨੂੰ ਝਟਕ ਦਿੱਤਾ। ਗੁਰਬਚਨ ਸਿੰਘ ਜੀ ਇਹ ਸਭ ਵੇਖ ਰਹੇ ਸਨ। ਉਹਨਾਂ ਨੇ ਉਸ ਕੁੜੀ ਵੱਲ ਵੇਖਿਆ ਤੇ ਕਿਹਾ, ਚਲੋ ਬੇਟੀ, ਹੁਣ ਇਸ ਘਰ ਵਿੱਚ ਮੇਰੇ ਲਈ ਕੁਝ ਨਹੀਂ ਬਚਿਆ। ਆਸ਼ਰਮ ਹੀ ਮੇਰਾ ਸੱਚਾ ਘਰ ਹੈ। ਕੁੜੀ ਨੇ ਉਹਨਾਂ ਦੀ ਬਾਂਹ ਫੜੀ ਅਤੇ ਦੋਵੇਂ ਆਸ਼ਰਮ ਵੱਲ ਚੱਲ ਪਏ। ਪੁੱਤਰ ਅਤੇ ਨੂੰਹ ਉੱਥੇ ਹੀ ਖੜ੍ਹੇ ਰਹਿ ਗਏ, ਸ਼ਰਮ ਅਤੇ ਪਛਤਾਵੇ ਨਾਲ ਲਾਚਾਰ। ਕਹਾਣੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।